ਹਾਂਜੀ, ਕੀ ਹਾਲ ਹੈ? ਅੱਜ ਸਾਡਾ ਗੁਰਫਤਿਹ ਸਿੰਘ ਗਾਈਆਂ ਦੇ ਨਹੁੰ ਬਣਵਾ ਰਿਹਾ ਨਾਲ। ਕਿਉਂ ਵੀ ਫਤਿਹ? ਨਹੁੰ ਬਣਾ ਰਿਹਾ? ਕਿਵੇਂ ਲੱਗਦਾ ਤੈਨੂੰ ਨਹੁੰ ਬਣਾ ਕੇ?
ਨਹੀਂ।
ਚੰਗਾ ਲੱਗਦਾ?
ਹਾਂ।
ਆਵੇ ਗਾਂ ਸੌਖੀ ਹੋ ਜੂਗੀ, ਪੈਰਾਂ ਦੀ ਤਕਲੀਫ ਸੀ ਹਨਾ?
ਹਾਂ।
ਭੱਜੂਗੀ ਫਿਰ ਇਹ। ਹੈਂ? ਭੱਜੂਗੀ ਨਹੀਂ ਭੱਜੂ?
ਭੱਜੂ।
ਸਹੀ ਹੈ?
ਹਾਂ।
ਪੱਕਾ?
ਹਾਂ।
ਠੀਕ ਹੈ ਜੀ।
ਸੋਨਾ।
ਨਾ, ਛੱਡਣਾ ਨਹੀਂ। ਕਿਹਦੀ ਗਾਂ ਹੈ? ਤੇਰੀ ਹੈ? ਤੇ ਫੇਰ ਫੜੀ ਰੱਖ, ਫੜੀ।
ਮੈਂ ਤਾਂ ਬਣ ਗਿਆ ਪੁੱਤ, 2 ਮਿੰਟਾਂ ਦਾ ਕੰਮ। ਤਾਂ ਉਹ ਤੇ ਤੇਰੇ ਘਰੇ ਹੀ ਫਿਰ ਹੋਰ ਲੈਣੀ ਪਈ ਹੁਣ ਮੈਨੂੰ। ਸਾਰੇ ਹੱਕ ਤੇ ਨਹੀਂ ਮਿਲਦੀ।
ਨਹੀਂ ਮਿਲਦੀ।
ਆਪਦੇ ਚੈਨਲ ਤੇ ਪਾਉਣੀ ਆ।
ਹੈਂ?
ਆਪਦੇ ਚੈਨਲ ਤੇ।
ਹਾਂ। ਇਹ ਬਾਈ ਸਾਡਾ ਸਰਾਵਾਂ ਤੋਂ ਕੌਰਾ ਵੀ, ਕਿਸੇ ਨੇ ਭਰਾ ਨੇ ਨਹੁੰ ਬਣਾਉਣੇ ਹੋਣ ਬਾਈ,
ਅੰਗ ਪੈਰ।
ਅੰਗ ਪੈਰ ਚੜਾਉਣੇ ਹੋਣ, ਬਾਕੀ ਬਾਈ ਨਾਲ ਤੁਹਾਡੀ ਗੱਲ ਜ਼ਰੂਰ ਕਰਾਵਾਂਗੇ। ਸਰਾਵਾਂ ਪਿੰਡ ਆ, ਸਾਡੇ ਪਿੰਡ ਦੇ ਨਾਲ ਹੀ ਇਹਦਾ। ਨਹੁੰਆਂ ਦਾ ਕੰਮ, ਸਿੰਗ ਸੁੰਗ ਬਣਾਉਣੇ ਹੋਣ, ਅੰਗ ਪੈਰ ਚੜਾਉਣੇ ਹੋਣ ਉਤਰੇ ਵੇ।
ਬਾਅਦ ਚ ਨਹੁੰ ਦੀ ਫੋਟੋ ਦਿਖਾ ਦੇ।
ਹਾਂ, ਤੇ ਬਾਈ ਗ੍ਰਾਈਂਡਰ ਨਾਲ ਬਹੁਤ ਵਧੀਆ ਕੰਮ ਕਰਦਾ।
ਇੱਧਰ ਫੜ ਕੇ। ਇੱਧਰ ਹੁਣ ਪਾ ਦੇ ਫੋਟੋ ਮੇਰੀ।
ਲਓ ਜੀ, ਹਾਂਜੀ ਬਾਈ ਜੀ। ਇਹ ਬਾਈ ਆ, ਹਾਂਜੀ ਬਾਈ ਜੀ।
ਹਾਂਜੀ, ਆਪਣੇ ਪਿੰਡ ਸਰਾਵਾਂ ਜੀ, ਨਾਮ ਕੌਰ ਸਿੰਘ, ਮੋਬਾਈਲ ਨੰਬਰ 9876914856। ਆਪਾਂ ਨਾਲ ਪੈਰਾਂ ਦੇ ਅੰਗ ਪੈਰਾਂ ਦਾ ਵੀ ਕੰਮ ਕਰਦੇ ਹਾਂ।
ਹਾਂ।
ਜੇ ਕਿਸੇ ਗੋਲਗਾ ਨਿਕਲਿਆ ਹੋਵੇ, ਨਹੀਂ ਅੰਗ ਟੁੱਟਿਆ ਭੱਜਿਆ ਹੋਵੇ, ਸਾਰਾ ਕੰਮ ਕਰਦੇ ਬਾਈ ਜੀ। ਸਤਿ ਸ਼੍ਰੀ ਅਕਾਲ।
ਜੇ ਕਿਸੇ ਨੇ ਕੋਈ ਕਰਾਉਣਾ ਹੋਵੇ ਨਹੁੰਆਂ ਦਾ ਕੰਮ, ਪਸ਼ੂਆਂ ਦੇ ਅੰਗ ਪੈਰ ਉਤਰਿਆਂ ਦਾ ਕੰਮ ਕਰਾਉਣਾ ਹੋਵੇ ਤੇ ਚਾਹੇ ਗੋਲਗੇ ਦਾ ਹੋਵੇ, ਕੋਈ ਵੀ ਪਸ਼ੂਆਂ ਪ੍ਰਤੀ ਕੰਮ ਹੋਵੇ ਤੇ ਬਾਈ ਦਾ ਨੰਬਰ ਹੈ, ਬਾਈ ਹੈਗਾ ਕੌਰਾ ਸਰਾਵਾਂ ਤੋਂ, ਨੰਬਰ ਹੈਗਾ 98769 14 856 ਬਾਈ ਦਾ ਨੰਬਰ ਹੈ।
98769 14 856।
ਜੇ ਕਿਸੇ ਨੂੰ ਲੋੜ ਹੋਵੇ, ਬਾਈ ਦਾ ਪਿੰਡ ਆ ਸਰਾਵਾਂ ਜੈਤੋ ਦੇ ਨਾਲ, ਤੇ ਜੇ ਕਿਸੇ ਨੂੰ ਵੀ ਲੋੜ ਹੋਵੇ, ਕਿਤੇ ਵੀ ਲੋੜ ਹੋਵੇ ਤਾਂ ਬਾਈ ਨਾਲ ਸੰਪਰਕ ਕਰੋ ਤੇ
ਸੰਪਰਕ ਕਰ ਸਕਦੇ ਆ। ਬਾਕੀ ਉੱਤੇ ਨੰਬਰ ਪਾ ਦੇਂਗੇ।
ਬਾਕੀ ਤੁਹਾਡਾ ਨੰਬਰ ਲੈ ਦਿਆਂਗੇ। ਧੰਨਵਾਦ ਜੀ।